ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਅੱਜ ਅਸੀਂ ਬਣਾਉਣ ਲੱਗੇ ਇੱਕ ਹੋਰ ਨਵਾਂ ਬਲੌਗ ਤੇ ਅੱਜ ਅਸੀਂ ਚੱਲੇ ਆ ਜੀ ਮੱਥਾ ਟੇਕਣ ਮਢਾਲੀ, ਮੇਲਾ ਮੂਲਾ ਦੇਖਣ ਚੱਲੇ ਆ ਜੀ। ਤੁਹਾਨੂੰ ਵੀ ਦਿਖਾਉਣੇ ਆ, ਬਹੁਤ ਸੰਗਤ ਹੁੰਦੀ ਆ ਉੱਥੇ। ਆਪ ਆ ਮਿੱਤਰੋ, ਸਾਨੂੰ ਟੱਕਰਿਆ ਸਿੰਮਾ ਭਾਜੀ। ਹੈਲੋ ਕਰਦੇ ਭਾਜੀ।
ਹੈਲੋ।
ਆ ਬਿੰਦਾ ਭਾਜੀ ਆ। ਅਸੀਂ ਚੱਲੇ ਆ ਹੁਣ ਮਢਾਲੀ ਜਾਣਾ। ਮੈਨੂੰ ਟਰੈਕਟਰ ਦਾ ਕਹਿ ਕੇ ਲੈ ਕੇ ਆਇਆ ਸੀ ਭਾਜੀ, ਹੁਣ ਇੱਥੇ ਗੱਡੀ 'ਚ ਬਿਠਾ ਲਿਆ। ਆ ਸਾਡਾ ਪਿੰਡ ਆ।
ਸਿੰਮੇ ਨੇ ਦੇਖਿਆ, ਸਿੰਮੇ ਦੇਖਿਆ ਬਲੌਗ ਇਹਨੇ ਬਣਾਇਆ ਅੱਜ, ਇੱਕ ਹੋਰ ਬਣਾਇਆ ਪਾਇਆ।
ਸਿੰਮੇ ਭਾਜੀ ਹਾਏ ਕਰ ਦੇ।
ਵਧੀਆ ਦੇਖਿਆ ਮੈਂ, ਵਧੀਆ, ਵੈਰੀ ਗੁੱਡ।
ਵਧੀਆ ਬਣਾਉਣਾ ਚਾਹੀਦਾ। ਖਾਦੀ ਬੈਠੇ ਕਹਿੰਦੇ ਟਰੈਕਟਰ ਤੇ ਚਲੋ ਤੁਸੀਂ। ਟਰੈਕਟਰ ਤੇ ਚੱਲੇ ਆ। ਆਹ ਦੇਖੋ ਜੀ, ਆਹ ਭਾਜੀ ਦਾ ਟਰੈਕਟਰ ਆ, ਪਿੱਛੇ ਬੜਿਆ ਸੀਟ ਤੇ, ਦਿਖਾਉਣੇ ਤੁਹਾਨੂੰ। ਆਹ ਭਾਜੀ ਦਾ ਟਰੈਕਟਰ ਆ। ਭਾਜੀ, ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ ਮੁੰਡੇ ਲਾਰੇ ਬਹੁਤ ਲਾਏ
ਚੱਲੇ ਆ ਹੁਣ ਅਸੀਂ ਮਢਾਲੀ ਤੇ। ਬਹੁਤ ਇਹ ਫੋਨ ਹੀ ਚੱਕਦਾ ਸੀ ਤਾਂ ਵੀ ਆ ਗਏ ਆ। ਲੜੀ ਜਾਂਦੇ ਆ ਜੀ ਦੋ ਜਣੇ, ਜਾਂਦੇ ਨਹੀਂ ਪਏ ਹੈਗੇ। ਇੱਥੇ ਧੁੱਪ ਨਿਕਲ ਆਈ ਆ, ਰੰਗ ਕਾਲਾ ਕਰ ਦੇਣਾ ਇਹਨਾਂ ਨੇ ਸਾਡਾ।
ਕੱਲ ਤੋਂ ਤਾਂ।
ਲਓ ਵੀ ਮਿੱਤਰੋ, ਆ ਗਏ ਆ ਮਢਾਲੀ ਮੇਲੇ ਤੇ ਪਹੁੰਚ ਗਏ ਆ। ਦੇਖੋ ਮੇਲਾ ਮਿੱਤਰੋ। ਲਓ ਵੀ ਮਿੱਤਰੋ, ਮੱਥਾ ਲਿਆ ਟੇਕ, ਚੱਲੇ ਆ ਹੁਣ ਬਾਹਰ ਨੂੰ। ਮਿੱਤਰੋ, ਆਪਾਂ ਆਏ ਆ ਝੂਲਿਆਂ ਵੱਲ। ਇੱਧਰ ਦੇਖਦੇ ਆ, ਰਸ਼ ਪਿਆ, ਚੈੱਕ ਕਰਦੇ ਆ ਕੀ ਪ੍ਰੋਗਰਾਮ ਆ। ਬੜਾ ਰਸ਼ ਜਿਹਾ ਪਿਆ, ਮੈਂ ਕਿਹਾ ਦੇਖ ਲਈਏ।
बेटा, रोने वाले को तो बाबा रुआता है। देख ले सर जी, कलाकारी देख, बच्चे की बातें सुनना।
ਇੱਧਰ ਦੇਖ, ਹੈਲੋ ਕਰਦੇ।
Hello guys.
Hello. ਆ ਸਿੰਮਾ ਭਾਜੀ ਹੁਣ ਸਾਨੂੰ ਲਿਆ ਟੈਡੀ ਦੀ ਦੁਕਾਨ ਤੇ। ਕਿਹਦੇ ਲਈ ਲੈਣਾ ਭਾਜੀ? ਵਿਆਹ ਤਾਂ ਤੇਰਾ ਹੋਇਆ ਨਹੀਂ। ਲੈਣਾ ਵੀ ਹੈ ਕੁਛ ਕਿ ਉਦਾਂ ਹੀ ਭਾਜੀ? ਉਦਾਂ ਹੀ ਆ, ਟਾਈਮ ਖਰਾਬ ਕਰਦਾ ਸਾਡਾ। ਸਿੰਮੇ ਭਾਜੀ, ਇੱਕ ਉਹ ਗੁੱਡਾ ਲੱਗਾ ਉਹਦੇ।
ਵੱਡਾ ਬਹੁਤ ਆ, ਛੋਟਾ ਲੈਣਾ।
ਛੋਟਾ ਲੈਣਾ ਹੈ, ਛੋਟੇ ਗੁੱਡੇ ਪਸੰਦ ਆ ਉਹਨੂੰ।
ਛੋਟੇ ਵੀ ਹੈਗੇ ਆ।
ਕੀ ਕਰਦਾ ਭਾਜੀ ਬੁੜੀਆਂ ਵਾਲੇ ਸੈਕਸ਼ਨ, ਲੇਡੀਜ਼ ਸੈਕਸ਼ਨ 'ਚ ਕੀ ਕਰ ਰਹੇ ਹੋ?
ਚੈਨੀ ਲੈ ਲਵਾਂ ਮੈਂ ਕਿਹਾ ਜਾਲ ਵਾਲੀ।
ਲੈ ਲਓ ਲੈ ਲਓ, ਜਾਂਦੇ ਕਾਲੀ ਪੈ ਜਾਣੀ ਜਦੋਂ ਪਾਉਣੀ।
ਆਹ ਦੇਖੋ ਜੀ, ਭਾਜੀ ਦੇ ਲੱਛਣ ਮਾੜੇ ਆ। ਗਾਂ ਉਹ ਬੁੜੀਆਂ ਦਾ ਭਰਾ ਧੱਕੇ ਜਾਂਦਾ ਸਾਰੇ। ਆਹ ਭਾਜੀ ਨਹੀਂ ਸੰਗਦਾ, ਆਹ ਭਾਜੀ ਬਹੁਤ ਸੰਗਦਾ।
ਭਾਜੀ ਦਾ ਹਜੇ ਭਾਜੀ ਦਾ ਹਜੇ ਵਿਆਹ ਹੋਇਆ ਨਹੀਂ, ਖਿਡੌਣੇ ਪਹਿਲਾਂ ਹੀ। ਖਿਡੌਣਿਆਂ ਨਾਲ ਤੂੰ ਖੇਡਣਾ। ਉਹ ਯਾਰ ਖਿਡੌਣੇ ਵਾਲਾ ਮੁੰਡਾ ਆਇਆ ਨਹੀਂ ਸਾਡੇ ਨਾਲ ਅੱਜ, ਉਹ ਸਤਿੰਦਰ ਭਾਜੀ ਆਇਆ ਨਹੀਂ ਸਾਡੇ ਨਾਲ ਖਿਡੌਣੇ ਵਾਲਾ।
ਉਹ ਆਊਗਾ, ਕੱਲ ਨੂੰ ਆਊਗਾ।
ਕੱਲ ਨੂੰ ਆਊਗਾ ਉਹ। ਆ ਲੈਣਾ ਮੁੰਡਾ।
ਅਗਲੇ ਮਹੀਨੇ ਵਿਆਹ ਹੈ ਇਹਦਾ।
ਦਸੰਬਰ 'ਚ ਵਿਆਹ ਆਇਆ ਜੀ ਮੁੰਡੇ ਦਾ, ਪਹੁੰਚਣਾ ਸਾਰਿਆਂ ਨੇ।
ਅਗਲੇ ਮਹੀਨੇ।
कैसा लगा मेरा मजाक?
ਸਿੰਮੇ ਭਾਈ ਦੇ ਵਿਆਹ ਦੇ
ਤੇਰੇ ਨਹੀਂ ਕਰਦਾ, ਦੱਸ।
ਜਿੰਮਾ ਭਾਜੀ ਪ੍ਰੀ ਬੁਕਿੰਗ ਕਰਾਉਣ ਲੱਗਾ ਵਿਆਹ ਦੀ।
ਹੁਣ ਜਿਹੜੀ ਗੱਲ ਆ ਕੇ ਕਈ ਧੋਬੀਆਂ ਨੇ ਬਾਦਸ਼ਾਹ ਕਹਿੰਦਾ ਵੀ ਮੈਂ ਤਾਂ ਸ਼ਾਦੀ ਕਰਾਉਣੀ ਆ, ਵਿਆਹ ਕਰਾਉਣਾ। ਨੌਕਰ ਨੂੰ ਬੁਲਾਇਆ, ਜਾ ਤੇ ਧੋਬੀ ਨੂੰ ਬੁਲਾ ਕੇ ਲੈ ਕੇ ਆ। ਨਫਰ ਆਇਆ, ਜਾ ਕੇ ਧੋਬੀ ਨੂੰ ਬਾਜਾਂ ਮਾਰੀਆਂ ਤੇ ਤੈਨੂੰ ਕਚਹਿਰੀ ਦੇ ਵਿੱਚ ਬਾਦਸ਼ਾਹ ਨੇ ਬੁਲਾਇਆ। ਹੁਣ ਅੱਧਾ ਧੋਬੀ ਦਿਲ ਦੇ ਵਿੱਚ ਵਿਚਾਰ ਕਰਦਾ, ਸੋਚਦਾ, ਉਹ ਲੋਕੋ ਨਾ ਮੈਂ ਡਾਕਾ ਧਾੜਾ ਮਾਰਿਆ, ਨਾ ਮੈਂ ਮੈਦਾਨ 'ਚ ਪੈਰ ਲਗਾਇਆ, ਉਹ ਰਾਜੇ ਨੇ ਮੈਨੂੰ ਕਿਉਂ ਬੁਲਾਇਆ? ਵੀਰ ਅੱਗੇ ਬਾਦਸ਼ਾਹ ਬੋਲਿਆ, ਜਿਹੜਾ ਰਾਤੀ ਨਹੀਂ ਹੈ ਬਕਾਰ, ਉਹ ਨਾ ਬਾਹਰ ਨੂੰ ਵਜਾ ਨਾਲ ਕਰਦਾ ਹਲਗੀ ਸਰਕਾਰ, ਕਹਿੰਦਾ ਲਾਮੀ ਹੱਤਿਆਂ ਨੂੰ ਸਾਥ ਗਈ।
ਨਹੀਂ, ਜੇ ਮੈਂ ਜਦੋਂ ਬਣਾਉਂਦਾ ਹੋਊਂਗਾ, ਤੂੰ ਉੱਤੇ ਵੀਡੀਓ ਬਣਾਈ ਹੋਊਗੀ ਫੋਨ ਤੇ।
ਕੋਈ ਫੋਟੋ ਫੋਟੋ ਨਹੀਂ ਖਿੱਚੀ ਬਣਾ ਕੇ
ਅੱਛਾ ਹਾਲਾ, ਜਦੋਂ ਬਣਾਉਂਦੇ ਆ ਉਹ ਤੋਂ ਬਾਅਦ ਇਹਨਾਂ ਦਾ ਫੋਟੋ ਥੋੜੀ ਖਿੱਚਣ ਦਾ ਟਾਈਮ ਹੁੰਦਾ, ਗਾਲਾਂ ਵੀ ਖਾਣੀਆਂ।
ਭਾਈ? ਯਾਰ ਸੇਮ ਬਣ ਜੂਗਾ, ਦੇਖ ਲਓ।
ਤਾਂ ਤਦੀ ਬੰਦਾ ਬਣਾਉਂਗਾ, ਹੁਣ ਮੈਂ ਤਦੀ ਬਣਾਉਂਗਾ।
ਦਿਖਾਈ ਤਾਂ ਕਿਹੜਾ ਬਣਾਇਆ ਇੱਥੋਂ ਤੂੰ? ਆਹ ਬਣਾਇਆ ਨਾ, ਆਹ ਦੇਖ ਲਓ, ਆਹ ਟੈਟੂ ਦੇਖ ਲਓ ਜੀ,
ਆਹ ਬਣਾਇਆ ਸੀਗਾ ਇੱਕ ਆਹ ਬਣਾਇਆ। ਨਹੀਂ, ਇਹ ਨਹੀਂ ਬਣਾਇਆ, ਆਹ ਬਣਾਇਆ ਸੀ।
ਐਸ ਬਣਾਈ ਸੀ, ਐਸ ਵੀ ਬਣਾਇਆ ਸੀ।
ਆਹ ਵੀ ਦੇਖ ਲਓ।
ਆਹ ਸਾਰੇ ਇੱਥੋਂ ਸਪਾਂਸਰ ਹੋਏ ਆ।
ਆਹ ਜਿਹੜਾ ਬ- ਮਹਿੰਗੀ ਦੁਕਾਨ ਤੋਂ
ਆਹ ਤਾਂ ਮੈਂ ਬਣਾਇਆ ਸੀ।
ਇਹ ਬਾਹਰੋਂ
ਬਣਾਇਆ, ਇਹ ਪਤਾ ਲੱਗਦਾ ਬਣਿਆ ਆ।
ਆਹ ਜਿੰਨੇ ਵੀ ਟੈਟੂ ਬਣਾਏ ਆ, ਸਾਰੇ ਇੱਥੋਂ ਬਣਾਏ ਆ ਸਿੰਮੇ ਨੇ। ਆ ਭਾਈ ਸਾਰੇ ਇੱਥੋਂ ਬਣਾਏ ਆ।
ਸਾਰੇ ਆ ਭਾਜੀ ਤੋਂ ਬਣਾਏ ਆ, ਹਨਾ ਭਾਜੀ? ਐਂ ਕਰਦੇ ਇੱਕ ਵਾਰੀ, ਐਂ ਤਾਂ ਕਰਦੇ ਇੱਕ ਵਾਰੀ। ਆ ਤੇਰਾ
ਬਾਈ
ਥੋੜਾ ਲਾਈਕ ਸ਼ੇਅਰ।
ਸਰ ਗਏ।
ਚੱਲ ਠੀਕ ਹੈ ਫਿਰ।
ਆਪਾਂ ਕਰ ਲਈਏ ਸੇਵਾ, ਕੱਲ ਨੂੰ ਆਵਾਂਗੇ।
ਨੂੰ ਆਵਾਂਗੇ ਸੀ, ਕੱਲ੍ਹ ਨੂੰ ਆਵਾਂਗੇ ਦੁਬਾਰਾ ਫੇਰ।
ਹੁਣ ਹੁਣ ਆਪਾਂ ਚੱਲੀਏ ਪਿੰਡ ਨੂੰ। ਸਾਡੇ ਥੋੜੀ ਜਿਹੀ ਸੰਗਤ ਗਈ ਓ ਆ ਘੁੰਮਣ, ਆ ਲਾਂ ਦੋ ਫੇ ਆਪਾਂ ਚੱਲਦੇ ਆ। ਭਾਈ ਦੇਖ ਇੱਧਰ।
ਉਹ ਮੇਰੇ ਹਿਸਾਬ ਨਾਲ ਕੱਲ੍ਹ
ਬਾਕੀ ਹੁਣ ਅਸੀਂ ਆਵਾਂਗੇ ਕੱਲ ਨੂੰ ਭਾਈ ਹੁਣਾਂ ਨਾਲ। ਭਾਈ ਕੱਲ ਨੂੰ ਆਉਣਾ ਫੇਰ?
ਕੱਲ ਸ਼ਾਮ ਨੂੰ ਆਵਾਂਗੇ, ਰਾਤ ਨੂੰ ਸਾਰੇ।
ਕੱਲ ਨੂੰ ਸ਼ਾਮ ਨੂੰ, ਠੀਕ ਆ ਜੀ। ਕੱਲ ਨੂੰ ਫੇਰ ਆਵਾਂਗੇ ਸ਼ਾਮ ਨੂੰ। ਇਹ ਬਲੌਗ ਅਸੀਂ ਇਕੱਠਾ ਹੀ ਪਾਵਾਂਗੇ ਸਾਰਾ, ਅੱਜ ਦਾ ਕੱਲ ਦਾ। ਤੇ ਇੱਧਰ ਸਾਡੇ ਨਾਲ ਜੁੜੇ ਰਹੋ, ਸਪੋਰਟ ਕਰੋ ਸਾਨੂੰ ਮਾੜੀ। ਇੱਧਰ ਆ ਓਏ, ਕਿੱਧਰ ਨੱਠ ਗਿਆ? ਸਿੰਮੇ ਭਾਈ ਦਾ ਇਹ। ਇਹ ਆਪਣਾ ਨਹੀਂ ਹੈਗਾ ਹਜੇ ਮੈਂ ਮਿੱਤਰੋ, ਆਪਣਾ ਨਹੀਂ ਹੈਗਾ, ਸੁਪਨਾ ਹੀ ਆ ਹਜੇ ਆਪਣਾ ਇਹ। ਹਾਂ ਵੀ ਮਿੱਤਰੋ, ਹੁਣ ਅਸੀਂ ਗਏ ਆ ਪਹੁੰਚ। ਸਿੰਮੇ ਭਾਜੀ ਪਹੁੰਚ ਗਏ ਆ?
ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਏ ਆ।
ਮਿੱਤਰੋ, ਹੁਣ ਟਰੈਕਟਰ ਦਿੱਤਾ ਅੰਦਰ ਲਾ ਤੇ ਹੁਣ ਅਸੀਂ ਚੱਲੇ ਆ ਪਿੰਡ ਨੂੰ।
ਉਹ ਤਾਂ ਦਿਖਾਇਆ ਨਹੀਂ ਤੇ ਮਾਮਾ ਅੰਦਰ।
ਚੱਲ ਕੋਈ ਨਹੀਂ, ਉਦਾਂ ਕਿਸੇ ਘਰ ਪ੍ਰਾਪਰਟੀ, ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਦਿਖਾਈਦੀ ਆਪਾਂ।
ਵਧੀਆ।
ਹਾਂ, ਬਾਹਰ ਆ ਗਏ ਹੁਣ, ਦੇਖ ਲਓ।
ਚੱਲੇ ਅਸੀਂ ਘਰੇ ਨਹਾ ਨੂੰ ਨਹਾ।
ਘਰੇ ਚੱਲੇ ਆ, ਨਹਾ ਨੂੰ ਕੇ ਫੇਰ ਅਸੀਂ ਜਾਣਾ ਦਸਾਂਝਾ ਭਾਈ, ਬਾਏ ਕਰਦੇ।
Okay bye.
ਮਿੱਤਰੋ, ਅਸੀਂ ਆ ਗਏ ਆ ਪਿੰਡ। ਸਾਨੂੰ ਭਲਮਾਨ ਫੇਰ ਟੱਕਰ ਗਿਆ ਇੱਕ ਵਾਰੀ। ਹੈਲੋ ਕਰਦੇ, ਹੈਲੋ ਕਾਨੂੰ ਗਿਆ ਮੂੰਹ ਜਾਨੀ ਮਾਨੂੰ ਗਿਆ। ਓਕੇ ਬਾਏ। ਮਿੱਤਰੋ, ਸਿੰਮਾ ਭਾਈ ਆ ਗਿਆ ਮੈਨੂੰ ਛੱਡਣ ਤੇ ਹੁਣ ਮੈਂ ਚੱਲਾਂ ਘਰੇ, ਨਹਾ ਨੂੰ ਕੇ ਫੇਰ ਤੁਹਾਨੂੰ ਮਿਲਦੇ ਆ। ਮੇਰਾ ਘਰ ਆ ਜੀ ਆ। ਸਿੰਮਾ ਭਾਈ, ਚੰਗਾ ਭਾਈ, ਬਾਏ ਕਰ।
Okay okay bye. Plan ਹੋ ਗਿਆ ਕੈਂਸਲ, ਅੰਦਰ ਰਸ਼ ਬਹੁਤ ਹੈ ਜ਼ਿਆਦਾ।
ਸਾਂਝਾ ਵੀ, ਸਾਂਝਾ ਤੋਂ ਵੀ ਕੈਂਸਲ ਹੋ ਗਿਆ, ਹੁਣ ਇਧਰੋਂ ਵੀ ਹੋ ਗਿਆ।
ਹੁਣ ਚੱਲੇ ਆਂ ਹੋਰ ਕਿਤੇ।
The next day.
ਮਿੱਤਰੋ, ਹੁਣ ਅਸੀਂ ਆਏ ਆ ਆਪਣੇ ਪਿੰਡ ਨਾਈ ਦੀ ਦੁਕਾਨ ਤੇ। ਆਪਣਾ ਭਰਾ ਆ।
ਭਰਾ ਦੀ ਟੋਪੀ ਦੇਖੋ ਜੀ, ਗਰੀਬ ਬੰਦਾ ਹੈ ਭਾਈ।
ਆ ਆ ਬੰਦੇ ਦੀ ਨਾਈ ਦੀ ਦੁਕਾਨ ਆ। ਆਹ ਉਹਦਾ ਭਰਾ ਆ। ਆ ਇਹਨਾਂ ਨੇ ਚੇਲਾ ਰੱਖਿਆ ਨਵਾਂ।
ਆ ਭਾਈ ਵਾਲਾ ਚੇਲਾ।
ਚੇਲੇ ਦੀ ਟੋਪੀ ਦਿਖਾਓ ਮਾਨੂ ਦੀ। ਬਾਹਰ ਕਹਿੰਦੇ ਮੀਂਹ ਬਹੁਤ ਪੈਂਦਾ ਆ, ਬਾਹਰ ਤੁਹਾਨੂੰ ਦਿਖਾ ਦਈਏ। ਸਵੇਰ ਦਾ ਮੀਂਹ ਲੱਗਾ ਆ ਮਿੱਤਰੋ। ਆ ਵੀ ਵਿਚਾਰੇ ਖੜੇ ਆ ਸਾਈਡਾਂ ਤੇ, ਮੀਂਹ ਮੀਂਹ ਪਈ ਜਾਂਦਾ ਸਵੇਰ ਦਾ। ਮਿੱਤਰੋ, ਮੀਂਹ ਗਿਆ ਹਟ ਤੇ ਹੁਣੇ ਅਸੀਂ ਆਏ ਆ ਸਿੰਦਰ ਭਾਈ ਦੀ ਦੁਕਾਨ ਤੇ।
ਜਾਂਦਾ ਪਿਆ ਭਾਜੀ।
ਮੋਟਰਸਾਈਕਲ ਦਾ ਕੰਮ ਹੋ ਗਿਆ ਰਾਹ ਦੇ ਵਿੱਚ।
ਹਾਂਜੀ, ਜਾਂਦਾ ਜਾਂਦਾ।
ਭਾਜੀ, ਕੀ ਹੋ ਗਿਆ ਮੋਟਰਸਾਈਕਲ ਨੂੰ?
ਭਾਜੀ, ਇਹਦੇ ਲੈਦਰ ਖਰਾਬ ਹੋ ਗਏ।
ਹੁਣ ਫਿਰ ਨਵੇਂ ਪੈਣੇ ਆ?
ਦੇਖਦੇ ਆ ਭਾਜੀ, ਨਹੀਂ ਤਾਂ ਜੇ ਸੈਟ ਵੈਟ ਕਰਕੇ ਹੋ ਗਿਆ ਤਾਂ ਠੀਕ ਆ, ਨਹੀਂ ਨਵੇਂ ਪਾਉਣੀ ਪੈਣੀ ਭਾਜੀ। ਹਾਂਜੀ,
ਠੀਕ ਆ ਭਾਜੀ। ਮਿੱਤਰੋ, ਭਾਜੀ ਕੰਮ ਨਹੀਂ ਕਰਦਾ ਪਿਆ।
ਲੱਗੇ ਲੱਗੇ ਭਾਜੀ, ਲਿਆਓ ਸਮਾਨ ਖੋਲੋ।
ਕਿੱਦਾਂ ਕਰਨੀ ਹੁਣ ਦੱਸੋ ਤੂੰ।
ਉਹ ਭਾਜੀ ਲੱਗੇ ਕੰਨ, ਭਾਜੀ ਲੱਗੇ ਜੀ।
ਵੜ ਗਏ ਇਹਨੂੰ।
ਆ ਵੀ ਭਾਈ ਆਇਆ। ਕਿੱਦਾਂ ਭਾਜੀ?
ਵਧੀਆ ਭਾਜੀ, ਤੁਸੀਂ ਦੱਸੋ?
ਵਧੀਆ ਵਧੀਆ ਭਾਜੀ।
ਓਏ ਉਧਰ ਵੀ ਭਾਈ ਜਸ਼ਨ ਭਾਈ ਹੁਣੀ ਆਏ ਆ।
ਕਿੱਦਾਂ ਕਰਦੇ ਭਾਜੀ ਏਦਾਂ?
ਹਾਈ ਕਰ ਹਾਈ।
ਮਿੱਤਰੋ, ਭਰਾ ਮਿਲਣ ਆਏ ਆ ਆਪਣੇ ਸਬਸਕ੍ਰਾਈਬਰ। ਵਧੀਆ ਵਧੀਆ ਭਾਈ, ਸਬਸਕ੍ਰਾਈਬਰ ਆ ਗਿਆ ਭਾਜੀ।
अभी मजा आएगा ना भिड़ो।
ਆਏ ਆ ਭਰਾ ਹੁਣੀ ਆਪਣੇ ਅੱਜ, ਹਰਮਨ ਹੁਣੀ। ਆ ਨਾ ਕਰ ਸਾਲਿਆ ਬੇਸਣ ਆ।
शाबाश बेटा, बहुत बढ़िया।
ਭਰਾ ਨੋਨੀ ਭਰਾ ਬਹੁਤ ਤਕੜੇ ਹੋ ਗਏ, ਸਿਹਤ ਦਾ ਰਾਜ ਕੀ ਆ? ਚੰਗਾ ਭਾਜੀ, ਫੇਰ ਅਸੀਂ ਚੱਲੇ ਆ ਹੁਣ, ਫੇਰ ਅਸੀਂ ਮੇਲੇ ਤੇ ਚੱਲੇ ਆ।
ਠੀਕ ਆ ਭਾਜੀ, ਓਕੇ ਓਕੇ ਭਾਜੀ।
ਭਾਜੀ ਹੈਲੋ ਕਰ ਦੋ।
ਨਹੀਂ ਨਹੀਂ, ਦੂਜੀ ਤੇ।
ਚਲੋ ਮਿੱਤਰੋ, ਹੁਣ ਅਸੀਂ ਚੱਲੇ ਆ। ਮੂੰਹ ਨੂੰ ਕਰ ਉੱਤੇ ਨੂੰ ਮੁੜਿਓ ਆ। ਹਾਂ, ਹੁਣ ਲੱਗਦਾ ਨਾ ਸੋਹਣਾ ਸੁਨੱਖਾ।
कैसा लगा मेरा मजाक?
ਚੱਲੇ ਆ ਮੇਲੇ ਨੂੰ। ਤਿਆਰ ਹੋ ਗਿਆ ਮਿੱਤਰੋ, ਤਿਆਰ ਹੋ ਗਿਆ। ਤਿਆਰ ਹੋ ਗਿਆ।
ਹੋਰ ਮੇਲੇ ਚੱਲੇ ਅੱਜ, ਡੇ ਟੂ ਆ ਸਾਡਾ।
ਬਾਕੀ ਬੰਦੇ ਬਾਹਰ ਨਹੀਂ ਨਿਕਲਦੇ।
ਹੁਣ ਅੱਜ ਫਿਰ ਰਾਤ ਦਾ
ਰਾਤ ਦਾ ਪ੍ਰੋਗਰਾਮ ਦਿਖਾਉਣੇ ਆ ਅੱਜ। ਓਕੇ।
ਚੈੱਕ ਕਰਿਓ।
ਹਾਂਜੀ ਮਿੱਤਰੋ, ਹੁਣ ਅਸੀਂ ਆਏ ਆ ਰਾਹ ਵਿੱਚ। ਆ ਸਿੰਮਾ ਭਾਜੀ ਆ। ਹੈਲੋ ਕਰ ਦੋ ਭਾਜੀ, ਹੈਲੋ ਸੀਤੇ ਭਾਜੀ, ਹੈਲੋ ਕਰ ਦੇ। ਬਲੌਗ ਬਣਦਾ। ਮਿੱਤਰੋ, ਆਪਾਂ ਗਏ ਆ ਪਹੁੰਚ ਤੇ ਸਿੰਮੇ ਭਾਜੀ, ਤੇਰਾ ਗੁੱਡਾ ਲੈ ਗਿਆ ਕੋਈ ਲਾ ਕੇ।
ਆਹ ਲੈਣਾ ਨਵਾਂ।
ਮਿੱਤਰੋ, ਅੱਜ ਰਸ਼ ਬਹੁਤ ਆ, ਕੱਲ੍ਹ ਨਾਲੋਂ ਬਹੁਤ ਜ਼ਿਆਦਾ ਰਸ਼ ਆ ਅੱਜ। ਆਇਓ ਸਾਰੇ ਜਾਣੇ, ਮੇਲਾ ਦਿਖਾਈਏ ਤੁਹਾਨੂੰ। ਸਿੰਮਾ ਭਾਜੀ ਗਾਲਾਂ ਕੱਢਦੇ ਹੋਏ ਗੁੱਸੇ 'ਚ ਆ ਗਿਆ। ਗਾਲਾਂ ਨਹੀਂ ਕੱਢੀ ਦੀਆਂ ਭਾਜੀ। ਚਲੋ ਅਸੀਂ ਹੁਣ ਘੁੰਮਦੇ ਸੀ ਮੇਲੇ ਤੇ, ਸਾਨੂੰ ਟੱਕਰਿਆ ਫੇਰ ਆਹ ਫੇਰ ਟੱਕਰ ਗਿਆ। ਆ ਮੁੰਡੇ ਦੇ ਸ਼ੌਂਕ ਦੇਖੋ ਜੀ।
ਸਿਮਾ ਸਾਡੇ ਤੋਂ ਦੋ ਗਲਾਸਾਂ ਮੂਹਰੇ ਹੁੰਦਾ ਏ, ਇਹ ਨਾਲ ਆ ਗਿਆ।
ਹੋਰ ਕੁਛ ਰਹਿ ਗਿਆ ਹੋਵੇ ਮੇਲੇ 'ਚ ਖਾਣ ਨੂੰ?
ਚੱਲ ਕਰਨਾ ਚਾਹੀਦਾ ਵੀ।
ਚੱਲ ਖਾਣਾ ਚਾਹੀਦਾ ਬਈ, ਸਾਰੇ ਸੁਣ ਲਓ, ਚੱਲ ਕਰਿਆ ਕਰੋ। ਹੁਣ ਆਪਾਂ ਨੂੰ ਟੱਕਰਿਆ ਭਾਜੀ ਹੋਣੀ, ਭਾਜੀ ਹੋਣੀ ਟੱਕਰਿਆ ਆਪਾਂ ਨੂੰ ਕੋਟਲੀ ਦੇ ਭਾਜੀ ਹੋਣੀ। ਹੋਰ ਭਾਜੀ ਸੱਟਿਆ ਲੈਨੇ ਆ ਯਾਰ, ਮੇਲਾ ਦੇਖਦੇ ਪਏ ਆ ਮਿੱਤਰੋ, ਦੇਖੋ ਤੁਸੀਂ ਵੀ। ਇੱਧਰ ਦੇਖ, ਮੁੰਡੇ ਟੱਕਰੇ,
ਓ ਯਾਰ ਨਾਲੇ ਪਿੰਡੋਂ ਆ।
ਮੁੰਡੇ ਟੱਕਰੇ ਕਹਿੰਦਾ ਮੈਨੂੰ। ਕੀ ਖਾਧਾ ਹੈ ਭਾਜੀ?
ਅੱਜ ਮੈਂ ਲਾਇਆ ਪਹਿਲਾ ਦਿਨ ਸੀਗਾ ਮੇਰਾ ਜਿੰਮ ਦਾ, ਅੱਜ ਮੈਂ ਜਿੰਮ ਲਾਇਆ ਆ।
ਹਾਂਜੀ, ਜਿਮ ਲਾ ਕੇ ਖਾ ਲਿਆ ਕੁਛ? ਜਿਮ ਲਾਇਆ, ਠੀਕ ਆ ਜੀ।
ਅੱਜ ਜੈਮ ਵਾਲਾ ਬੰਦਾ
ਸਪੋਰਟ ਕਰੋ ਭਾਜੀ ਨੂੰ। ਭਾਜੀ ਦੀ ਇੰਸਟਾਗ੍ਰਾਮ ਆਈਡੀ ਕੀ ਆ? ਬਹੁਤ ਆਪਣੇ ਸਬਸਕ੍ਰਾਈਬਰ ਤੈਨੂੰ ਕਰ ਦੇਣਾ ਉਹਨਾਂ ਨੇ।
ਬਹੁਤ ਅੱਜ
ਸਿੰਮੇ ਭਾਜੀ ਨੇ ਅੱਜ ਫੇਰ ਸੇਵਾ ਕੀਤੀ ਆ ਜੀ। ਸਿੰਮੇ ਭਾਜੀ ਕਹਿੰਦਾ ਅੱਜ ਫੇਰ ਸਾਨੂੰ ਖਿਲਾ ਦਿੰਦੇ ਆ ਕੁਛ।
ਆ ਦਿਲ ਬਹੁਤ ਵਾ।
ਮਸੀ ਨਿਕਲਿਆ ਜੀ ਦਿਲ, ਇਹ ਪੱਚੀ ਤੀਹ ਸਾਲ ਬਾਅਦ ਦਿਲ ਨਿਕਲਿਆ। ਮਿੱਤਰੋ, ਹੁਣ ਅਸੀਂ ਚੱਲੇ ਆ ਪਿੰਡ ਨੂੰ ਤੇ ਰਾਹ 'ਚ ਜੇ ਕਿਤੇ ਰੁਕੇ ਤੇ ਤੁਹਾਨੂੰ ਦਿਖਾਵਾਂਗੇ। ਚਲੋ ਕਿੱਦਾਂ ਦੇ ਲੱਗਦੇ ਆ ਬਲੌਗ, ਤੇ ਸਾਨੂੰ ਮੋਟੀਵੇਸ਼ਨ ਮਿਲਦੀ ਹੈ ਹੋਰ ਬਲੌਗ ਬਣਾਉਣ ਦੀ, ਤੇ ਤਾਂ ਹੀ ਅਸੀਂ ਹੋਰ ਬਲੌਗ ਬਣਾਵਾਂਗੇ।
ਤੇ ਜ਼ਰੂਰ ਸਾਨੂੰ ਕਿੱਦਾਂ ਦੇ
ਚਲੋ ਜੀ, ਮਿਲਦੇ ਆ ਫਿਰ ਅਗਲੇ ਬਲੌਗ। ਬਾਏ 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 ਕਰਦੇ ਭਾਜੀ ਸਾਹਿਬ,
ਬਾਏ।
Bye bye bye.
bye ਕਰ ਭਾਈ ਤੂੰ ਵੀ।